ਦੇਖ ਸਕਦੇ ਹੋ ਤੁਸੀਂ ਅੱਖਾਂ ਸਾਡੀਆਂ, ਕੱਲ ਅਸੀਂ ਲਗਾਤਾਰ ਇਹਨਾਂ ਦਾ ਮੁਕਾਬਲਾ ਕੀਤਾ ਹੈ, ਅੱਖਾਂ ਸਾਡੀਆਂ ਸੁੱਜੀਆਂ ਪਈਆਂ, ਠੀਕ ਹੈ। ਜਿੰਨੇ ਵੀ ਇਹਨਾਂ ਦੇ ਅਥਰੂ ਗੈਸ ਮੈਂ ਕੱਲ ਘੱਟੋ ਘੱਟ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਦੇਖੇ ਆ, ਸਾਰੇ ਅਥਰੂ ਗੈਸ ਆ ਜਿਹੜੇ ਇਹਨਾਂ ਦੇ ਉਹ ਐਕਸਪਾਇਰਡ ਆ। ਜੇ ਉਹ ਐਕਸਪਾਇਰਡ ਯੂਜ਼ ਕਰ ਰਹੇ ਹੈ ਤਾਂ ਇਹ ਸਾਡੀ ਸਿਹਤ ਦੇ ਨਾਲ ਖਿਲਵਾੜ ਆ। ਕਿਸਾਨਾਂ ਨੇ ਤੁਹਾਨੂੰ ਸਿਰ ਦਾ ਤਾਜ ਦੇ ਕੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਪ੍ਰਧਾਨ ਮੰਤਰੀ ਬਣਾਇਆ, ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਤੁਹਾਨੂੰ।
ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। ਲਗਾਤਾਰ ਵੱਖ-ਵੱਖ ਜਥੇਬੰਦੀਆਂ ਦੇ ਲੋਕ ਇੱਥੇ ਪਹੁੰਚ ਰਹੇ ਨੇ ਕਿਸਾਨਾਂ ਨੂੰ ਸਪੋਰਟ ਦੇਣ ਦੇ ਲਈ। ਸਾਡੇ ਨਾਲ ਭਾਜੀ ਪਹੁੰਚੇ ਨੇ। ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਰੁਸਤਮ ਅਲੀ ਹੈ ਜੀ।
ਰੁਸਤਮ ਅਲੀ ਜੀ, ਕਿੱਥੋਂ ਆਏ ਹੋ?
ਅਸੀਂ ਜੀਰਕਪੁਰ ਸ਼ਹਿਰ ਤੋਂ ਆਏ ਹਾਂ ਜੀ। ਹਾਂਜੀ।
ਤੇ ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ ਆਏ ਹੋ?
ਹਾਂ, ਅਸੀਂ ਕਿਸਾਨਾਂ ਨੂੰ ਸਪੋਰਟ ਕਰਨ ਆਏ ਹਾਂ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਹਿੰਦੁਸਤਾਨ ਦੇ, Punjab ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਲੜਾਈ ਹੈ ਨਾ ਜਿਹੜੀ, ਇਹ ਰੋਟੀ ਦੀ ਲੜਾਈ ਆ, ਇਹ ਕਿਸੇ ਵੀ ਧਰਮ ਦੀ ਲੜਾਈ ਨਹੀਂ, ਕਿਉਂਕਿ ਕੋਈ ਵੀ ਧਰਮ ਦਾ ਬੰਦਾ ਹੈ, ਰੋਟੀ ਸਭ ਨੇ ਖਾਣੀ ਆ। ਤਾਂ ਇਹ ਜਿਹੜੇ ਕਿਸਾਨ ਸਾਡੇ ਪਿੱਛੇ ਲੜ ਰਹੇ ਆ, ਸਾਨੂੰ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ, ਕਿਉਂਕਿ ਸਾਨੂੰ ਇਹ ਗੇਮ ਸਮਝ ਆ ਚੁੱਕੀ ਆ, ਕਿਉਂਕਿ MSP guarantee ਦੀ ਲੜਾਈ ਇਹ MSP ਦੇ ਉੱਤੇ ਕਾਨੂੰਨ ਹੋਣਾ ਚਾਹੀਦਾ। ਜਿੱਦਾਂ ਹੁਣ ਸਾਡੇ ਘਰਾਂ ਦੇ ਵਿੱਚ ਆਟਾ ਆਉਂਦਾ, ਉਹ ਤੋਂ ਰੋਟੀ ਖਾਂਦੇ ਹਾਂ ਅਸੀਂ, ਉਹ ਸਾਨੂੰ 30-25 ਰੁਪਏ ਕਿਲੋ ਮਿਲਦਾ ਹੈ। ਜੇ ਇਹ ਮੋਦੀ ਦੇ ਹੱਥ ਦੇ ਵਿੱਚ ਆ ਗਿਆ, ਉਹਨੇ ਕਾਰਪੋਰੇਟ ਘਰਾਣੇ ਅੰਬਾਨੀ ਅਡਾਨੀਆਂ ਦੇ ਹੱਥਾਂ ਦੇ ਵਿੱਚ ਦੇਤਾ, ਤਾਂ ਇਹ ਆਟਾ ਪੈਕਟਾਂ 'ਚ ਬੰਦ ਹੋ ਕੇ ਸਾਡੇ ਕੋਲ ਮੌਲਾਂ ਦੇ ਰਾਹੀਂ ਆਰਗੈਨਿਕ ਦਾ ਨਾਮ ਦੇ ਕੇ ਜਾਂ ਫਿਰ ਕੋਈ ਹੋਰ ਫਰਮ ਦਾ ਨਾਮ ਦੇ ਕੇ 500 ਤੇ 1000 ਰੁਪਏ ਆਊਗਾ। ਇਹ ਸਾਨੂੰ
ਹਰਿਆਣਾ ਪੁਲਿਸ ਵੱਲੋਂ ਆ ਜਿਹੜੀ ਅਥਰੂ ਗੈਸ ਸੁੱਟੀ ਜਾ ਰਹੀ ਹੈ, ਕਿਸਾਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕਹੋਗੇ ਇਹਦੇ ਬਾਰੇ?
ਜੀ, ਆ ਦੇਖ ਸਕਦੇ ਹੋ ਤੁਸੀਂ ਅੱਖਾਂ ਸਾਡੀਆਂ, ਕੱਲ ਅਸੀਂ ਲਗਾਤਾਰ ਇਹਨਾਂ ਦਾ ਮੁਕਾਬਲਾ ਕੀਤਾ ਹੈ, ਅੱਖਾਂ ਸਾਡੀਆਂ ਸੁੱਜੀਆਂ ਪਈਆਂ, ਠੀਕ ਹੈ, ਦਮ ਘੁੱਟ ਰਿਹਾ ਹੈ ਤੇ ਇਸ ਤਰ੍ਹਾਂ ਦੇ ਇਹ ਮਤਲਬ ਅਥਰੂ ਗੈਸ ਸਿੱਟ ਰਹੇ ਆ, ਜਿਹਦੇ ਨਾਲ ਮਤਲਬ ਜਾਨ ਜਾਣ ਦਾ ਵੀ ਖਤਰਾ ਹੈ, ਕਿਉਂਕਿ ਜਿਹੜੇ ਜਿੰਨੇ ਵੀ ਇਹਨਾਂ ਦੇ ਅਥਰੂ ਗੈਸ ਮੈਂ ਕੱਲ ਘੱਟੋ ਘੱਟ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਦੇਖੇ ਆ, ਸਾਰੇ ਅਥਰੂ ਗੈਸ ਆ ਜਿਹੜੇ ਇਹਨਾਂ ਦੇ ਉਹ ਐਕਸਪਾਇਰਡ ਆ। ਜੇ ਉਹ ਐਕਸਪਾਇਰਡ ਯੂਜ਼ ਕਰ ਰਹੇ ਹੈ ਤਾਂ ਇਹ ਸਾਡੀ ਸਿਹਤ ਦੇ ਨਾਲ ਖਿਲਵਾੜ ਆ। ਸਰਕਾਰ ਇਹ ਡੈਮੋਕ੍ਰੇਸੀ ਦਾ ਘਾਣ ਕਰ ਰਹੀ ਆ। ਕਿਸਾਨ ਆਪਣੇ ਹੱਕਾਂ ਦੇ ਲਈ ਜਾ ਰਿਹਾ ਉੱਥੇ। ਇਹੀ ਕਿਸਾਨਾਂ ਨੇ ਤੁਹਾਨੂੰ ਸਿਰ ਦਾ ਤਾਜ ਦੇ ਕੇ ਤੁਹਾਨੂੰ ਮੁੱਖ ਮੰਤਰੀ ਬਣਾਇਆ, ਪ੍ਰਧਾਨ ਮੰਤਰੀ ਬਣਾਇਆ, ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਤੁਹਾਨੂੰ। ਤੇ ਇਹਨਾਂ ਚੀਜ਼ਾਂ ਤੋਂ ਤੁਸੀਂ ਉੱਪਰ ਉੱਠ ਕੇ ਇੱਕ ਅੱਖ ਦੇ ਨਾਲ ਦੇਖੋ, ਐ ਨਾ ਕਰੋ ਵੀ ਕਿਸੇ ਧਰਮ ਦੀ ਘੱਟ ਗਿਣਤੀ ਨਾਲ ਤੁਸੀਂ ਹੋਰ ਤਰ੍ਹਾਂ ਟਰੀਟ ਕਰ ਰਹੇ ਹੋ, ਵੱਧ ਗਿਣਤੀ ਨਾਲ ਹੋਰ ਤਰ੍ਹਾਂ ਟਰੀਟ ਕਰ ਰਹੇ ਹੋ, ਸਾਰਿਆਂ ਨਾਲ ਇੱਕ ਜਗ੍ਹਾ ਤੇ।
ਤੁਹਾਡਾ ਕੀ ਨਾਮ ਹੈ ਜੀ?
मेरा नाम मोहम्मद यासीन है जी।
ਮੁਹੰਮਦ ਯਾਸੀਨ ਜੀ, ਕੀ ਕਹੋਗੇ ਜੋ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਔਰ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ?
देखो, पहले तो मीटिंग हुई है एक दो, लेकिन वो कामयाब नहीं हुई, तो इस वजह से अपने किसान भाई जो हैं वो दिल्ली पहुंच रहे हैं ताकि अपनी डिमांड रख सकें और अपनी बातों को मनवा सकें, क्योंकि इसी में आम जनता की भलाई है जो किया जा रहा है।
ਮੁਸਲਿਮ ਭਾਈਚਾਰੇ ਦੇ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਕਿਸਾਨਾਂ ਨੂੰ।
पूरा सहयोग दिया जा रहा है, जितना अपना जान माल से जो हो सकेगा वो किसान भाइयों के साथ है, क्योंकि ये सबकी सांझी लड़ाई है।
ਜਿੱਦਾਂ ਇਹ ਲੜਾਈਆਂ ਨੂੰ ਅਸੀਂ ਧਰਮ ਦੀ ਲੜਾਈ ਬਣਾ ਦਿੰਦੇ ਆ, ਸੋਚਣ ਦੀ ਗੱਲ ਹੈ ਕਿ ਮੰਨ ਲਓ ਪੂਰੇ ਦੇਸ਼ ਦੇ ਵਿੱਚ ਅਸੀਂ ਇੱਕੇ ਧਰਮ ਦੇ ਲੋਕ ਹੋਈਏ, ਜਿਹੜੇ ਧਰਮਾਂ ਪਿੱਛੇ ਅਸੀਂ ਲੜ ਰਹੇ ਹਾਂ ਸਾਡਾ ਉਹੀ ਧਰਮ ਦਾ ਦੇਸ਼ ਹੋਵੇ, ਕੋਈ ਵੀ ਧਰਮ ਲਾ ਲਓ ਤੁਸੀਂ, ਮੰਨ ਲਓ ਕਿਸੇ ਵੀ ਧਰਮ ਦਾ ਪੂਰਾ ਉਹ ਦੇਸ਼ ਹੋਵੇ, ਤੇ ਫਿਰ ਵੀ ਸਾਨੂੰ ਕਿਤੇ ਨਾ ਕਿਤੇ ਰੋਟੀ ਦੀ, ਬੇਰੁਜ਼ਗਾਰੀ ਦੀ, ਮੈਡੀਕਲ ਸਹੂਲਤਾਂ ਦੀ, ਠੀਕ ਆ, ਨਸ਼ੇ ਦੇ ਜਿਹੜਾ ਵੱਧ ਰਿਹਾ ਹੈ, ਇਹਨਾਂ ਦੀ ਲੜਾਈ ਲੜਨੀ ਪੈਣੀ ਆ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਪਹਿਲਾਂ ਹੀ ਅਸੀਂ ਉੱਠ ਕੇ ਇਹ ਆਪਾਂ ਇਹਨਾਂ ਚੀਜ਼ਾਂ ਨੂੰ ਕਿਨਾਰਾ ਕਰਕੇ ਅਸੀਂ ਮਤਲਬ ਇਹ ਲੜਾਈਆਂ ਦੇ ਵਿੱਚ ਹਰ ਧਰਮ ਦੇ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ।
ਸੋ ਦੇਖਿਆ ਤੁਸੀਂ, ਮੁਸਲਿਮ ਭਾਈਚਾਰੇ ਦੇ ਵੱਲੋਂ ਵੀ ਕਿਸਾਨ ਅੰਦੋਲਨ ਦੇ ਵਿੱਚ ਸਪੋਰਟ ਕੀਤੀ ਜਾ ਰਹੀ ਹੈ। ਮੁਸਲਿਮ ਭਾਈਚਾਰੇ ਦੇ ਲੋਕ ਸ਼ੰਭੂ ਬੈਰੀਅਰ ਪਹੁੰਚੇ ਨੇ ਕਿਸਾਨਾਂ ਨੂੰ ਸਪੋਰਟ ਕਰਨ ਦੇ ਲਈ।